ਪਾਰਕਿੰਗ ਦੀ ਜਗ੍ਹਾ ਨੂੰ ਸਹੀ ਦਰਸਤ ਕਰਨ ਵਾਸਤੇ ਅੱਜ ਅਸੀਂ ਪੂਰੀ ਮੁਹਿੰਮ ਚਲਾਈ ਹੈ ਮਾਨਯੋਗ ਐਸਐਸਪੀ ਸਾਹਿਬ ਦੇ ਨਿਰਦੇਸ਼ਾਂ ਤੇ। ਔਰ ਇਹਦੇ ਵਿੱਚ ਅਸੀਂ ਦੇਖਿਆ ਕਿ ਕਾਫੀ ਸਾਰੀਆਂ ਸ਼ਾਪਸ ਦੇ ਜਿਹੜੇ ਓਨਰਸ ਹੈਗੇ ਆ ਉਹਨਾਂ ਨੇ ਸ਼ਾਪਸ ਦੇ ਬਾਹਰ ਸਮਾਨ ਰੱਖਿਆ ਹੋਇਆ। ਸਪੈਸ਼ਲੀ ਜਿਹੜੇ ਵਹੀਕਲਸ ਵਿਦਆਊਟ ਨੰਬਰ ਹੈਗੇ ਨੇ ਉਹਨਾਂ ਦੇ ਖਿਲਾਫ ਜਿਹੜੀ ਆ ਉਹ ਐਸ ਪਰ ਲਾਅ ਕਾਰਵਾਈ ਕੀਤੀ ਜਾ ਰਹੀ ਹੈ। ਔਰ ਇਸੇ ਤਰ੍ਹਾਂ ਸਾਰੇ ਬਾਜ਼ਾਰ ਨੂੰ ਤੁਹਾਡੇ ਮਾਜਬਾਈ ਇਹ ਰਿਕਵੈਸਟ ਕਰਦੇ ਆ ਕਿ ਉਹ ਆਪਣੇ ਆਪਣੇ ਸਮਾਨ ਨੂੰ ਆਪਣੀਆਂ ਦੁਕਾਨਾਂ ਦੇ ਅੰਦਰ ਰੱਖਣ ਤਾਂ ਜੋ ਪਾਰਕਿੰਗ ਦੀ ਜਗ੍ਹਾ ਜਿਹੜੀ ਉਹ ਖੁੱਲ੍ਹੇ-ਦੁੱਲ੍ਹੇ ਰਵੇ ਪਬਲਿਕ ਨੇ ਸਾਨੂੰ ਇਨਫੋਰਮੇਸ਼ਨ ਦਿੱਤੀਆਂ ਸੀਗੀਆਂ ਕੰਪ੍ਰੇਨਸ ਦਿੱਤੀਆਂ ਸੀਗੀਆਂ ਕਿ ਹਰਮਾਨ ਚੌਕ ਪ੍ਰਵਾਸਪੁਰ ਦੇ ਵਿੱਚ ਰਹਿ ਗਏ ਆ ਉਹ ਪਾਰਕਿੰਗ ਦੀ ਜਗ੍ਹਾ ਨਹੀਂ ਮਿਲਦੀ ਉਹ ਪਾਰਕਿੰਗ ਦੀ ਜਗ੍ਹਾ ਨੂੰ ਸਹੀ ਦਰਸ ਕਰਨ ਵਾਸਤੇ ਅੱਜ ਅਸੀਂ ਪੂਰੀ ਮੁਹਿੰਮ ਚਲਾਈ ਹੈ ਮਾਨਯੋਗ ਐਸਐਸਪੀ ਸਾਹਿਬ ਦੇ ਵਿਦਿਵਾਨ ਦੇ ਸਾਹਮਣੇ ਆਏ ਔਰ ਇਹਦੇ ਵਿੱਚ ਅੱਜ ਅਸੀਂ ਦੇਖਿਆ ਕਿ ਕਾਫੀ ਸਾਰੀਆਂ ਸ਼ਾਪਸ ਦੇ ਜਿਹੜੇ ਓਨਰਸ ਹੈਗੇ ਆ ਉਹਨਾਂ ਨੇ ਸ਼ਾਪ ਦੇ ਬਾਹਰ ਸਮਾਨ ਰੱਖਿਆ ਹੋਇਆ ਸੋ ਨਾ ਸਾਰਿਆਂ ਨੂੰ ਅੱਜ ਅਸੀਂ ਜਿਹੜੀ ਉਹ ਰਿਕੁਐਸਟ ਕੀਤੀ ਹੈ ਵਾਰਨਿੰਗ ਦਿੱਤੀ ਹੈ ਕਿ ਤੁਸੀਂ ਆਪਣਾ ਸਮਾਨ ਜਿਹੜਾ ਆਪਣੀ ਸ਼ਾਪ ਦੇ ਅੰਦਰ ਰੱਖੋ ਜਿਹੜੀ ਪਾਰਕਿੰਗ ਦੀ ਜਗ੍ਹਾ ਹੈ ਉਹ ਪ੍ਰੋਪਰ ਪਬਲਿਕ ਦੇ ਵਾਸਤੇ ਪਾਰਕਿੰਗ ਦੇ ਵਾਸਤੇ ਖਾਲੀ ਰੱਖੀ ਜਾਵੇ ਸੋ ਦੈਟ ਜਿਹੜੇ ਵਹੀਕਲਸ ਨੇ ਉਹ ਪਾਰਕਿੰਗ ਵਾਲੀ ਜਗ੍ਹਾ ਤੇ ਲੱਗਣ ਨਾ ਕਿ ਸੜਕ ਦੇ ਵਿੱਚ ਲੱਗਣ ਕਿਉਂਕਿ ਜਦੋਂ ਸੜਕ ਦੇ ਵਿੱਚ ਵਹੀਕਲਸ ਲੱਗਦੇ ਨੇ ਫਿਰ ਉਹਦੇ ਨਾਲ ਟ੍ਰੈਫਿਕ ਦੀ ਸਮੱਸਿਆ ਵੱਧ ਜਾਂਦੀ ਆ ਔਰ ਇਹ ਬਹੁਤ ਆਵਾਜਾਈ ਵਾਲਾ ਬਾਜ਼ਾਰ ਹੈਗਾ ਇਹਦੇ ਵਿੱਚ ਅਗਰ ਕੋਈ ਵੀ ਗੱਡੀ ਰੋਡ ਦੇ ਉੱਤੇ ਪਾਰਕਿੰਗ ਕੀਤੀ ਜਾਂਦੀ ਉਹਦਾ ਅਸਰ ਜਿਹੜਾ ਟ੍ਰੈਫਿਕ ਦੇ ਉੱਪਰ ਪੈਂਦਾ ਸੋ ਟ੍ਰੈਫਿਕ ਨੂੰ ਮੱਦੇਨਜ਼ਰ ਰੱਖਦੇ ਹੋਏ ਤਾਂ ਕਿ ਲੋਕੀ ਜਿਹੜੇ ਆ ਉਹ ਬਿਲਕੁਲ ਈਜ਼ੀਲੀ ਆਪਣੇ ਕੰਮਕਾਰ ਕੰਪਲੀਟ ਕਰਕੇ ਛੇਤੀ ਨਾਲ ਆਪਣੇ ਘਰਾਂ ਨੂੰ ਜਾ ਸਕਣ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਪਬਲਿਕ ਦੀ ਸੇਫਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਲੋਹੜੀ ਦਾ ਤਿਉਹਾਰ ਆ ਰਿਹਾ ਹੈ 26 ਜਨਵਰੀ ਆ ਰਹੀ ਹੈ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਿਕਿਉਰਿਟੀ ਦੀ ਚੈੱਕ ਕੀਤੀ ਜਾ ਰਹੀ ਹੈ ਸਪੈਸ਼ਲੀ ਜਿਹੜੇ ਵਹੀਕਲਜ਼ ਵਿਦਆਊਟ ਨੰਬਰ ਹੈਗੇ ਨੇ ਉਹਨਾਂ ਦੇ ਖਿਲਾਫ ਜਿਹੜੀ ਆ ਉਹ ਐਸ ਪਰ ਲਾਅ ਕਾਰਵਾਈ ਕੀਤੀ ਜਾ ਰਹੀ ਹੈ ਔਰ ਇਸੇ ਤਰ੍ਹਾਂ ਸਾਰੇ ਬਾਜ਼ਾਰ ਨੂੰ ਤੁਹਾਡੇ ਮਾਜੂਦ ਭਾਈ ਇਹ ਰਿਕੁਐਸਟ ਕਰਦੇ ਆ ਕਿ ਉਹ ਆਪਣੇ ਆਪਣੇ ਸਮਾਨ ਨੂੰ ਆਪਣੀਆਂ ਦੁਕਾਨਾਂ ਦੇ ਅੰਦਰ ਰੱਖਣ ਤਾਂ ਜੋ ਪਾਰਕਿੰਗ ਦੀ ਜਗ੍ਹਾ ਜਿਹੜੀ ਉਹ ਖੁੱਲ੍ਹੇ ਡੁੱਲੀ ਰਹੇ ਜਿਆਦਾ ਫਲੋ ਹੋਏਗਾ ਅਗਰ ਪਾਰਕਿੰਗ ਦੀ ਜਗ੍ਹਾ ਖੁੱਲੀ ਮਿਲੇਗੀ ਲੋਕੀ ਵੱਧ ਮਾਰਕੀਟ ਦੇ ਵਿੱਚ ਆਉਣਗੇ ਸੋ ਇਹਦੇ ਨਾਲ ਜਿਹੜਾ ਹੈਗਾ ਸ਼ੌਪਕੀਪਰਸ ਨੂੰ ਵੀ ਵੱਧ ਫਾਇਦਾ ਹੋਏ ਤਿਉਹਾਰਾ ਕਾਰਨ ਖਾਸ ਟ੍ਰੈਫਿਕ ਦਾ ਕਾਰਨ ਹੀ ਇਨਕ੍ਰੋਚਮੈਂਟ ਹੈ ਤਿਉਹਾਰਾ ਕਾਰਨ ਦੁਕਾਨਦਾਰ ਕਾਫੀ ਅੱਗੇ ਤੱਕ ਵਧਾ ਲੈਂਦੇ ਆ ਦੁਕਾਨਾਂ ਕੁਝ ਇਹਨਾਂ ਨੂੰ ਅਸੀਂ ਸਾਰਿਆਂ ਨੂੰ ਇਹ ਰਿਕੁਐਸਟ ਕਰ ਰਹੇ ਆ ਅਸੀਂ ਇਹਨਾਂ ਨੂੰ ਦੋ ਦੋ ਤਿੰਨ ਤਿੰਨ ਵਾਰੀ ਰਿਕੁਐਸਟ ਕਰ ਚੁੱਕੇ ਹਾਂ ਪਹਿਲਾਂ ਅੱਜ ਫੇਰ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਆ ਔਰ ਇਹਦੇ ਨਾਲ ਅੱਜ ਅਸੀਂ ਵਾਰਨਿੰਗ ਵੀ ਦਿੱਤੀ ਹੈ ਕਿ ਇਸ ਤੋਂ ਬਾਅਦ ਚ ਅਸੀਂ ਕਮੇਟੀ ਨੂੰ ਨਾਲ ਲੈ ਕੇ ਮਾਨਯੋਗ ਡੀਸੀ ਸਾਹਿਬ ਦੀ ਟੀਮ ਨੂੰ ਨਾਲ ਲੈ ਕੇ ਅਗਰ ਕੋਈ ਇਨਕ੍ਰੋਚਮੈਂਟ ਕਰੇਗਾ ਤੇ ਉਹਦੇ ਉਹਦੇ ਖਿਲਾਫ ਜਿਹੜੀ ਆ ਉਹ ਕਰ ਦੇਈਏ